ਕੌਮ ਦੇ ਇਹ ਮਹਾਨ ਜਰਨੈਲ ਰਹੇ ਨੇ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ। ਜਦੋਂ ਤੁਸੀਂ ਇਹਨਾਂ ਦਾ ਪਿਛੋਕੜ ਪੜ੍ਹੋਗੇ, ਇਹਨਾਂ ਦੇ ਖਾਨਦਾਨ ਵਿੱਚ ਪਿਤਾ ਤੋਂ ਲੈ ਕੇ ਦਾਦੇ ਤੱਕ ਸਾਰੇ ਗੁਰੂ ਸਾਹਿਬਾਨਾਂ ਦੇ ਘਰ ਦੇ ਪ੍ਰੇਮੀ ਰਹੇ ਜੀ। ਇਹਨਾਂ ਦਾ ਦਾਦਾ ਹਰਦਾਸ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਸਿੱਖਾਂ ਦੇ ਵਿੱਚੋਂ ਹਜ਼ੂਰੀ ਸਿੱਖ ਰਹੇ ਆ ਜੀ। ਗਿਆਨੀ ਗਿਆਨ ਸਿੰਘ ਇਸ ਚੀਜ਼ ਦਾ ਹਵਾਲਾ ਦਿੰਦੇ ਆ, ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹਨਾਂ ਦੇ ਦਾਦਾ ਹਰਦਾਸ ਸਿੰਘ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਰਹੇ ਜੀ। ਜਦੋਂ ਸਤਿਗੁਰੂ 1700 ਨੰਦੇੜ ਦੀ ਧਰਤੀ ਵੱਲ ਹਜ਼ੂਰ ਪਾਤਸ਼ਾਹ ਜੀ ਕੂਚ ਕਰਦੇ ਆ, ਉਦੋਂ ਇਹ ਹਰਦਾਸ ਸਿੰਘ ਆਪਣੇ ਘਰ ਚਲੇ ਜਾਂਦੇ ਆ ਜੀ। ਸੁਰ ਸਿੰਘ ਝਬਾਲ ਇਹਨਾਂ ਦਾ ਪਹਿਲਾ ਜੱਦੀ ਪਿੰਡ ਇੱਥੇ ਸੀ, ਇਹਨਾਂ ਦੇ ਦਾਦਾ ਇੱਥੇ ਰਹਿੰਦੇ ਰਹੇ। ਕਿਉਂਕਿ ਜਿਸ ਦਿਨ ਸਰਦਾਰ ਜੱਸਾ ਸਿੰਘ ਇਹਨਾਂ ਦੇ ਪਿਤਾ ਦੇ ਮੋਢਿਆਂ ਤੇ ਸਾਰੀ ਜ਼ਿੰਮੇਵਾਰੀ ਆਈ, ਉਸ ਦਿਨ ਇਹਨਾਂ ਨੇ ਇਹ ਸੁਰ ਸਿੰਘ ਝਬਾਲ ਨੂੰ ਛੱਡ ਕੇ ਤੇ ਪਾਕਿਸਤਾਨ ਵਿੱਚ ਇੱਕ ਨਗਰ ਪੈਂਦਾ ਪਿੱਛੋਂ ਗਿੱਲ, ਉਸ ਨਗਰ ਵਿੱਚ ਜਾ ਕੇ ਵਸੇਬਾ ਕੀਤਾ। ਭਗਵਾਨ ਸਿੰਘ ਸਰਦਾਰ ਜੱਸਾ ਸਿੰਘ ਦੇ ਪਿਤਾ ਨੇ। 1723 ਈਸਵੀ ਨੂੰ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦਾ ਜਨਮ ਹੁੰਦਾ ਜੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਦੀ ਧਰਤੀ ਵੱਲ ਤੋਰਦੇ ਆ, ਇਹਨਾਂ ਦੇ ਦਾਦਾ ਹਰਦਾਸ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਲੜੀਆਂ ਜਾਣ ਵਾਲੀਆਂ ਜੰਗਾਂ ਦੇ ਵਿੱਚ ਇਹ ਲੜਦੇ ਰਹੇ ਜੀ। ਬਜਵਾੜਾ ਇੱਕ ਅਸਥਾਨ ਪੈਂਦਾ ਹੈ, ਜਿਸ ਥਾਂ ਉੱਤੇ ਜੀ ਇਹਨਾਂ ਦੇ ਦਾਦਾ ਸ਼ਹਾਦਤ ਦੇ ਜਾਮ ਪੀ ਜਾਂਦੇ ਆ। ਬਾਬਾ ਬੰਦਾ ਸਿੰਘ ਬਹਾਦਰ ਨਾਲ ਜਿਹੜੀਆਂ ਮੁਗਲਾਂ ਦੇ ਨਾਲ ਲੜਾਈਆਂ ਲੜੀਆਂ ਗਈਆਂ, ਜੰਗ ਹੋਈਆਂ, ਉਹਨਾਂ ਜੰਗਾਂ ਦੇ ਵਿੱਚ ਜੰਗ ਲੜਦਿਆਂ ਬਜਵਾੜੇ ਦੇ ਅਸਥਾਨ ਤੇ 1727 ਈਸਵੀ ਨੂੰ ਇਹਨਾਂ ਦੇ ਦਾਦਾ ਹਰਦਾਸ ਸਿੰਘ ਉਹ ਸ਼ਹਾਦਤ ਦੇ ਜਾਮ ਪੀ ਜਾਂਦੇ ਆ। ਹੁਣ ਪਿਤਾ ਭਗਵਾਨ ਸਿੰਘ ਨੇ ਜੀ, ਉਹਨਾਂ ਨੇ ਸੁਰ ਸਿੰਘ ਪਿੰਡ ਨੂੰ ਛੱਡ ਕੇ ਫਿਰ ਪਿੱਛੋਂ ਗਿੱਲ ਪਾਕਿਸਤਾਨ ਉੱਥੇ ਆਪਣਾ ਵਸੇਬਾ ਕੀਤਾ ਜੀ। ਤੇ ਇਹਨਾਂ ਦੇ ਪਿਤਾ ਵੀ 100 ਸਵਾਰ ਘੋੜ ਦੇ ਜਥੇਦਾਰੀ, ਜਿਹੜੇ ਸਿੱਖ ਜਰਨੈਲਾਂ ਦੇ ਸਮੇਂ ਜੰਗਾਂ ਲੜੀਆਂ ਗਈਆਂ, ਉਹਨਾਂ ਜੰਗਾਂ ਦੇ ਵਿੱਚ ਇਹਨਾਂ ਨੇ ਆਪਣਾ ਯੋਗਦਾਨ ਪਾਇਆ, ਹਿੱਸਾ ਲਿਆ ਜੀ। ਸਰਦਾਰ ਜੱਸਾ ਸਿੰਘ ਜਵਾਨੀ ਵਿੱਚ ਹੀ ਸ਼ਸਤਰ ਵਿੱਦਿਆ ਦਾ ਇਹਨਾਂ ਨੇ ਬਹੁਤ ਅਭਿਆਸ ਕੀਤਾ ਜੀ। ਵੈਸੇ ਰਾਮਗੜ੍ਹੀਆ ਜਦੋਂ ਤੁਸੀਂ ਇਤਿਹਾਸ ਪੜ੍ਹੋਗੇ ਨਾ, ਉਹਦੇ ਵਿੱਚ ਭੰਬਰ ਜਾਤ ਇਸ ਸਰਦਾਰ ਜੱਸਾ ਸਿੰਘ ਜੀ ਦੀ ਲਿਖੀ ਆ ਗਈ ਜੀ। ਰਾਮਗੜ੍ਹੀਆ ਕੋਈ ਜਾਤ ਨਹੀਂ ਸੀ। ਇਹ ਰਾਮਗੜ੍ਹੀਆ ਕਿਉਂ ਨਾਂ ਪਿਆ? ਵੈਸੇ ਜਾਤ ਇਹਨਾਂ ਦੀ ਭੰਬਰ ਹੈ ਜੀ। ਰਾਮਗੜ੍ਹੀਆ ਕਿਉਂ ਪਿਆ? ਉਹਦਾ ਸਾਨੂੰ ਥੋੜ੍ਹਾ ਜਿਹਾ ਇਤਿਹਾਸ ਜ਼ਰੂਰ ਵਾਚਣਾ ਪਏਗਾ ਕਿ ਰਾਮਗੜ੍ਹੀਏ ਇਸ ਸੰਸਾਰ ਵਿੱਚ ਕਿਉਂ ਵੱਜਣ ਲੱਗ ਪਏ ਜੀ। ਸਰਦਾਰ ਜੱਸਾ ਸਿੰਘ ਵੱਡੇ ਹੋਏ, ਜਵਾਨ ਹੋਏ ਜੀ, ਤਲਵਾਰ ਹੱਥ ਵਿੱਚ ਲਈ ਤੇ ਤਲਵਾਰ ਦੇ ਬਹੁਤ ਧਣੀ ਰਹੇ ਜੀ। ਤੇ ਤਲਵਾਰ ਦੀ ਬਹਾਦਰੀ ਸਿੱਖ ਜਰਨੈਲਾਂ ਦੇ ਵਿੱਚ ਸਰਦਾਰ ਜੱਸਾ ਸਿੰਘ ਦੀ ਮੰਨੀ ਜਾਣ ਲੱਗ ਪਈ ਜੀ। ਸਮਾਂ ਆਪਣੀ ਚਾਲੇ ਚੱਲਦਾ ਗਿਆ ਜੀ। 1734 ਈਸਵੀ ਦਾ ਸਮਾਂ ਆਇਆ, ਜਦੋਂ ਮੀਰ ਮੰਨੂ ਨੇ ਇਹ ਪ੍ਰਣ ਕੀਤਾ ਕਿ ਧਰਤੀ ਦੇ ਉੱਤੇ ਕੋਈ ਸਿੱਖ ਨਹੀਂ ਰਹਿਣ ਦੇਣਾ। ਉਹਨੇ ਸਾਡੀਆਂ ਮਾਤਾਵਾਂ ਵੀ ਬੰਦੀ ਬਣਾਈਆਂ। ਸਿੱਖ ਆਪਣੇ ਘਰਾਂ ਨੂੰ ਛੱਡ ਕੇ ਜੰਗਲਾਂ ਵਿੱਚ ਗਏ ਤੇ ਬੀਬੀਆਂ ਦੇ ਬੱਚੇ ਗੋਦੀ ਵਿੱਚੋਂ ਚੁੱਕ ਚੁੱਕ ਕੇ ਇਸ ਮੀਰ ਮੰਨੂ ਦੀ ਮਾੜੀ ਸੋਚ ਨੇ ਟੁਕੜੇ ਕਰਕੇ ਹਾਰ ਪਾ ਕੇ ਬੀਬੀਆਂ ਦੇ ਗਲਾਂ ਵਿੱਚ ਇਸ ਸਿੱਖ ਕੌਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜੀ। ਉਹਦਾ ਕੇਵਲ ਇੱਕੋ ਮਕਸਦ ਸੀ, ਜਿਵੇਂ ਸਾਰੇ ਲੋਕ ਦਬਦੇ ਆ, ਇਸੇ ਤਰ੍ਹਾਂ ਇਹ ਕੌਮ ਵੀ ਮੇਰੇ ਦਬਾਅ ਥੱਲੇ ਰਵੇ ਜੀ। ਉਸ ਵਕਤ ਇਸ ਮੀਰ ਮੰਨੂ ਦੇ ਨਾਲ ਸੰਧੀ ਕਰਨ ਦੇ ਲਈ, ਸਮਝੌਤਾ ਕਰਨ ਦੇ ਲਈ ਸਰਦਾਰ ਜੱਸਾ ਸਿੰਘ ਨੂੰ ਚੁਣਿਆ ਗਿਆ ਜੀ। ਤੁਸੀਂ ਬਹਿ ਕੇ ਗੱਲਬਾਤ ਕਰੋ, ਕੋਈ ਸਮਝੌਤਾ ਕੀਤਾ ਜਾਏ, ਇਸ ਰਾਹ ਦਾ ਕੋਈ ਹੱਲ ਲੱਭਿਆ ਜਾਏ। ਪਰ ਉਹਦੇ ਵਿੱਚ ਕਾਮਯਾਬੀ ਨਾ ਹਾਸਲ ਹੋ ਸਕੀ ਜੀ। ਸਮਾਂ ਅਗਾਂਹ ਤੁਰਿਆ ਜੀ 1747 ਈਸਵੀ ਦਾ, ਜਦੋਂ ਇਸ ਮੀਰ ਮੰਨੂ ਦੇ ਸਮਝੌਤੇ ਦਾ ਕੋਈ ਹੱਲ ਨਾ ਨਿਕਲਿਆ ਜੀ, ਉਦੋਂ ਫਿਰ ਅਦੀਨਾ ਬੇਗ ਖਾਂ, ਜਿਹਨੇ ਆਪਣੀ ਇੱਕ ਫੌਜ ਸੈਨਾ ਤਿਆਰ ਕੀਤੀ ਜੀ, ਉਹ ਸੈਨਾ ਵਿੱਚ ਇਹਨੇ ਘੋੜ ਸਵਾਰ ਸਿੱਖਾਂ ਨੂੰ ਭਰਤੀ ਕਰਨ ਦਾ ਐਲਾਨ ਕੀਤਾ ਕਿ ਮੇਰੀ ਸੈਨਾ ਵਿੱਚ ਜੇ ਕੋਈ ਭਰਤੀ ਹੋਣਾ ਚਾਹੁੰਦਾ ਤੇ ਹੋ ਜਾਏ। ਉਦੋਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਆਪਣੇ ਨਾਲ ਕੁਝ ਸਿੱਖ ਲੈ ਕੇ ਘੋੜ ਸਵਾਰ ਇਸ ਅਦੀਨਾ ਬੇਗ ਖਾਂ ਦੀ ਸੈਨਾ ਵਿੱਚ ਭਰਤੀ ਹੁੰਦੇ ਆ ਜੀ। ਤੇ ਭਰਤੀ ਹੋਣ ਦਾ ਮਕਸਦ ਇਹ ਸੀ ਕਿ ਇਹਨਾਂ ਦੀ ਰਾਜਨੀਤੀ ਨੂੰ ਸਮਝਿਆ ਜਾਏ, ਇਹਨਾਂ ਦੇ ਦਾਅ ਨੂੰ ਸਮਝਿਆ ਜਾਏ ਤੇ ਇਹਨਾਂ ਦੇ ਵਿੱਚ ਰਹਿ ਕੇ ਇਹਨਾਂ ਦਾ ਸਾਰਾ ਭੇਦ ਪਾਇਆ ਜਾਏ। ਅਦੀਨਾ ਬੇਗ ਖਾਂ ਨੇ, ਸਿੱਖਾਂ ਨੇ ਇੱਕ ਕਿਲ੍ਹਾ ਬਣਾਇਆ ਸੀ, ਰਾਮ ਰੌਣੀ ਕਿਲ੍ਹਾ ਜੀ, ਗੜ੍ਹੀ ਬਣਾਈ ਜੀ ਸਿੱਖਾਂ ਨੇ। ਅਦੀਨਾ ਬੇਗ ਖਾਂ ਨੇ ਉਸ ਰਾਮ ਰੌਣੀ ਜਿਹੜੀ ਗੜ੍ਹੀ ਬਣੀ, ਉਹਨੂੰ ਚਾਰ ਚੁਫੇਰੇ ਘੇਰਾ ਪਾ ਕੇ ਆਪਣੇ ਕਬਜ਼ੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਜੀ। ਅਦੀਨਾ ਬੇਗ ਖਾਂ ਦੇ ਨਾਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਉਹ ਵੀ ਨਾਲ ਸਹਿਯੋਗ ਦਿੰਦੇ ਆ।
ਇੱਥੋਂ ਤੱਕ ਜਦੋਂ ਆਪਾਂ ਖੁਸ਼ਵੰਤ ਸਿੰਘ ਦੇ ਹਵਾਲੇ ਨੂੰ ਪੜ੍ਹਦੇ ਹਾਂ, ਉਹ ਕਹਿੰਦੇ ਮੀਰ ਮੰਨੂ ਵੀ ਇਸ ਅਦੀਨਾ ਬੇਗ ਦੇ ਨਾਲ ਖਲੋਤਾ ਜੀ, ਘੇਰਾ ਪਾ ਕੇ ਰੱਖਿਆ ਜੀ। 4 ਮਹੀਨੇ ਇਹ ਘੇਰਾ ਰਿਹਾ ਜੀ। ਝਪਟ ਹੁੰਦੀ ਰਹੀ ਆਪਸ ਵਿੱਚ, ਲੜਾਈ ਹੁੰਦੀ ਰਹੀ, ਯੁੱਧ ਹੁੰਦੇ ਰਹੇ। ਇਹ ਘੇਰਾ 4 ਮਹੀਨੇ ਚੱਲਦਾ ਰਿਹਾ ਜੀ। 4 ਮਹੀਨੇ ਘੇਰੇ ਤੋਂ ਬਾਅਦ ਸਰਦਾਰ ਜੱਸਾ ਸਿੰਘ ਆਪਣੇ ਨਾਲ ਸਾਰੀ ਸੈਨਾ ਲੈ ਕੇ ਇਸ ਰਾਮ ਰੌਣੀ ਕਿਲ੍ਹੇ ਗੜ੍ਹੀ ਵਿੱਚ ਸਿੱਖਾਂ ਦੇ ਨਾਲ ਜਾ ਖਲੋਤਾ ਜੀ। ਸਿੱਖਾਂ ਨੂੰ ਆਪਣੀ ਤਾਕਤ ਮਿਲੀ, ਹੋਰ ਭਰਾ ਨਾਲ ਸਹਿਯੋਗੀ ਹੋਰ ਬਣੇ। ਤੇ ਕੌੜਾ ਮੱਲ ਸਾਡੇ ਇਤਿਹਾਸ ਵਿੱਚ ਇੱਕ ਜ਼ਿਕਰ ਆਉਂਦਾ ਜੀ, ਵੈਸੇ ਨਾਂ ਉਹਦਾ ਕੌੜਾ ਮੱਲ ਏ, ਪਰ ਸਾਡੇ ਇਤਿਹਾਸ ਨੇ ਉਹਨੂੰ ਮਿੱਠਾ ਮੱਲ ਕਰਕੇ ਬਿਆਨ ਕੀਤਾ। ਉਹਦਾ ਬਹੁਤ ਵੱਡਾ ਰੋਲ ਸੀ, ਸਿੱਖਾਂ ਦੇ ਨਾਲ ਉਹਨੇ ਬਹੁਤ ਸਹਿਯੋਗ ਦਿੱਤਾ ਜੀ। ਸਰਦਾਰ ਜੱਸਾ ਸਿੰਘ ਨੇ ਇਸ ਕੌੜਾ ਮੱਲ ਉੱਤੇ ਦਬਾਅ ਪਾਇਆ ਜੀ। ਮੀਰ ਮੰਨੂ, ਅਦੀਨਾ ਬੇਗ ਖਾਂ ਜਿਹੜੇ ਘੇਰਾ ਪਾ ਕੇ ਬੈਠੇ ਆ, ਇਹਨਾਂ ਨੂੰ ਇੱਥੋਂ ਜਾਣ ਦੇ ਲਈ ਮਜਬੂਰ ਕੀਤਾ ਜਾਏ। ਕੌੜਾ ਮੱਲ ਨੇ ਵਿੱਚ ਪੈ ਕੇ ਇਸ ਘੇਰੇ ਨੂੰ ਤੋੜਿਆ ਜੀ। ਇਹ ਦੋਵੇਂ ਜਰਨੈਲ ਆਪਣੀ ਫੌਜ ਲੈ ਕੇ ਇੱਥੋਂ ਪਿਛਾਂਹ ਹਟ ਜਾਂਦੇ ਆ। ਹੁਣ ਰਾਮ ਰੌਣੀ ਜਿਹੜੀ ਇਹ ਗੜ੍ਹੀ ਸੀ, ਜਦੋਂ ਸਿੱਖਾਂ ਦੀਆਂ ਜਾਨਾਂ ਬਚ ਗਈਆਂ, ਘੇਰਾ ਟੁੱਟ ਗਿਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਇਸ ਗੜ੍ਹੀ ਵਿੱਚ ਆਪਣੇ ਸਿੱਖ ਲੈ ਕੇ ਜਰਨੈਲ ਪ੍ਰਵੇਸ਼ ਕਰਦੇ ਆ। ਸਿੱਖਾਂ ਨੇ ਹੱਸ ਕੇ ਇਹ ਗੜ੍ਹੀ ਸਰਦਾਰ ਜੱਸਾ ਸਿੰਘ ਨੂੰ ਭੇਟ ਕਰ ਦਿੱਤੀ ਜੀ। ਇਹ ਗੜ੍ਹੀ ਤੁਹਾਡੇ ਕਰਕੇ ਬਚੀ ਏ ਤੇ ਅਸੀਂ ਇਸ ਗੜ੍ਹੀ ਨੂੰ ਤੁਹਾਡੇ ਸਪੁਰਦ ਕਰਨੇ ਆਂ। ਇਸ ਗੜ੍ਹੀ ਦੀ ਦੁਬਾਰਾ ਉਸਾਰੀ ਕੀਤੀ ਗਈ ਜੀ। ਜਿਹੜੀ ਰਾਮ ਰੌਣੀ ਸੀ ਦੁਬਾਰਾ ਬਣਾਈ ਗਈ ਤੇ ਇਹਦਾ ਨਾਂ ਫਿਰ ਰਾਮਗੜ੍ਹ ਰੱਖਿਆ ਗਿਆ। ਸਰਦਾਰ ਜੱਸਾ ਸਿੰਘ ਨੇ ਬਣਾਈ, ਰਾਮਗੜ੍ਹ ਇਹਦਾ ਨਾਂ ਰੱਖਿਆ। ਤੇ ਇਸ ਰਾਮਗੜ੍ਹ ਬਣੇ ਹੋਏ ਕਿਲ੍ਹੇ ਤੋਂ ਫਿਰ ਰਾਮਗੜ੍ਹੀਆ ਮਿਸਲ ਤਿਆਰ ਹੋਈ ਜੀ। ਭੰਬਰ ਜਾਤ ਤੋਂ ਇਹ ਸਰਦਾਰ ਜੱਸਾ ਸਿੰਘ, ਫਿਰ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਕਰਕੇ ਵੱਜਣ ਲੱਗ ਪਏ। ਹਾਲਾਂਕਿ ਰਾਮਗੜ੍ਹੀਏ ਕੋਈ ਜਾਤ ਨਹੀਂ ਸੀ, ਭੰਬਰ ਸੀ, ਪਰ ਉਹ ਬਣੀ ਹੋਈ ਜਿਹੜੀ ਗੜ੍ਹੀ ਸੀ ਗੜ੍ਹ, ਤੇ ਉਹਦੇ ਤੋਂ ਸਰਦਾਰ ਜੱਸਾ ਸਿੰਘ ਫਿਰ ਰਾਮਗੜ੍ਹੀਏ ਇਹ ਮਿਸਲ ਕਰਕੇ ਸੰਸਾਰ ਦੇ ਵਿੱਚ ਮਸ਼ਹੂਰ ਹੋਏ ਜੀ। ਸਿੰਘ ਸਿੱਖ ਜਰਨੈਲਾਂ ਦੇ ਨਾਲ ਇਹਨਾਂ ਬਹੁਤ ਸਹਿਯੋਗ ਲਾਇਆ ਜੀ। ਅਹਿਮਦ ਸ਼ਾਹ ਅਬਦਾਲੀ ਵਰਗੇ ਜਿਹੜੇ ਹਿੰਦੂ ਘਰਾਣਿਆਂ ਦੀਆਂ ਧੀ ਬੇਟੀਆਂ ਨੂੰ ਬੰਦੀ ਬਣਾ ਕੇ ਜਦੋਂ ਲਾਹੌਰ ਵੱਲ ਲਿਜਾਂਦੇ ਆ ਨਾ ਪਏ, ਇਹਨਾਂ ਸਿੰਘ ਸੂਰਮੇ ਜਰਨੈਲਾਂ ਨੇ ਇਸ ਅਹਿਮਦ ਸ਼ਾਹ ਅਬਦਾਲੀ ਦਾ ਰਾਹ ਰੋਕਿਆ ਜੀ। ਸਰਦਾਰ ਜੱਸਾ ਸਿੰਘ ਉਦੋਂ ਮੌਜੂਦ ਨੇ ਵਿੱਚ। ਅਹਿਮਦ ਸ਼ਾਹ ਅਬਦਾਲੀ ਦੇ ਸਾਹਮਣੇ ਕੋਈ ਅੜਨ ਵਾਲਾ, ਕੋਈ ਟੱਕਰ ਲੈਣ ਵਾਲਾ ਸੂਰਮਾ ਨਹੀਂ। ਇਹਨਾਂ ਰੋਕਿਆ ਜੀ। ਅੱਜ ਬੇਸ਼ੱਕ ਇਸ ਕੌਮ ਦੇ ਬੰਦੇ ਬੜੀਆਂ ਫੜਾਂ ਮਾਰਦੇ ਆ, ਅਸੀਂ ਆਹ ਵਾਂ, ਅਸੀਂ ਬੱਬਰ ਸ਼ੇਰ ਆਂ, ਅਸੀਂ ਆਹ ਵਾਂ, ਪਰ ਚੇਤੇ ਰੱਖਿਓ, ਇਤਿਹਾਸ ਜਦੋਂ ਪਿਛੋਕੜ ਪੜ੍ਹੋਗੇ, ਨਾ ਆਪਣੇ ਘਰ ਨੂੰ ਬਚਾ ਸਕੇ ਤੇ ਨਾ ਆਪਣੀ ਪੱਤ ਨੂੰ ਬਚਾ ਸਕੇ। ਉਦੋਂ ਬਚਾਇਆ ਸਾਡੇ ਸਿੱਖਾਂ ਨੇ ਬਚਾਇਆ, ਜਰਨੈਲਾਂ ਨੇ ਬਚਾਇਆ ਜੀ। ਅਹਿਮਦ ਸ਼ਾਹ ਅਬਦਾਲੀ ਤੋਂ ਇਹਨਾਂ ਦੇ ਘਰ ਦੀਆਂ ਇੱਜ਼ਤਾਂ ਨੂੰ ਇਹਨਾਂ ਦੇ ਘਰਾਂ ਤੱਕ ਸਹੀ ਸਲਾਮਤ ਪਹੁੰਚਾਇਆ ਗਿਆ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਵਰਗੇ ਗਜਨੀ ਦੇ ਬਾਜ਼ਾਰ ਵਿੱਚ ਇੱਕ ਟਕੇ ਦੇ ਮੁੱਲ ਤੇ ਸਾਰੇ ਤਨ ਨੂੰ ਵੇਚਦੇ ਰਹੇ, ਪਰ ਜਦੋਂ ਸਿੱਖਾਂ ਦੇ ਸਿਰਾਂ ਦੀ ਗੱਲ ਆਈ ਤੇ ਉਦੋਂ ਇੱਕੋ ਗੱਲ ਕਹੀ ਸੀ, ਜਿਹੜਾ ਸਿੱਖ ਦੀ ਦੱਸ ਪਾਏਗਾ ਉਹਨੂੰ 10 ਰੁਪਈਏ, ਜਿਹੜਾ ਸਿੱਖ ਦਾ ਸਿਰ ਲੈ ਕੇ ਆਏਗਾ ਉਹਨੂੰ 50 ਰੁਪਈਏ ਇਨਾਮ ਦਿੱਤਾ ਜਾਏਗਾ। ਸਿੱਖਾਂ ਦੇ ਸਿਰਾਂ ਦੇ ਮੁੱਲ ਕਿੰਨੇ? ਗਜਨੀ ਦੇ ਬਾਜ਼ਾਰ ਵਿੱਚ ਹਿੰਦੂ ਘਰਾਣੇ ਦੀ ਇੱਜ਼ਤ ਨੂੰ ਇੱਕ ਟਕੇ ਤੇ ਵੇਚਿਆ ਜਾ ਰਿਹਾ ਹੈ, ਪਰ ਸਿੱਖ ਦੇ ਦੱਸ ਪਾਉਣ ਵਾਲੇ ਨੂੰ 10 ਰੁਪਈਏ, ਸਿਰ ਵੱਢ ਕੇ ਲਿਆਉਣ ਵਾਲੇ ਨੂੰ 50 ਰੁਪਈਏ ਇਨਾਮ ਦਿੱਤਾ ਜਾ ਰਿਹਾ ਜੀ। ਉੱਥੇ ਸਾਡੇ ਪੰਥ ਪ੍ਰਕਾਸ਼ ਦੇ ਕਰਤਾ ਰਤਨ ਸਿੰਘ ਭੰਗੂ ਨੇ ਅੱਜ ਵੀ ਇਹਨਾਂ ਸ਼ਬਦਾਂ ਨੂੰ ਸਾਂਭ ਕੇ ਰੱਖਿਆ ਜੀ। ਦੱਸਣ ਵਾਲੇ 10 ਰੁਪਈਏ, ਮਾਰਨ ਵਾਲੇ 50, ਇਹ ਲਾਲਚ ਤੁਰਕਣ ਦਿਓ, ਤਬ ਬਹੁ ਸਿੰਘ ਭਇਓ ਬਿਨਾਸ਼। ਜਦੋਂ ਇਹ ਲਾਲਚ ਦਿੱਤਾ ਗਿਆ, ਉਦੋਂ ਸਿੱਖਾਂ ਦਾ ਕਾਫੀ ਨੁਕਸਾਨ ਹੋਇਆ ਜੀ। ਅਹਿਮਦ ਸ਼ਾਹ ਅਬਦਾਲੀ ਦੇ ਰਾਹ ਨੂੰ ਰੋਕਣ ਵਾਲੇ ਇਹ ਸਿੱਖ ਕੌਮ ਦੇ ਜਰਨੈਲ ਸੂਰਮੇ ਰਹੇ ਜੀ। ਅਹਿਮਦ ਸ਼ਾਹ ਇਸ ਗੱਲ ਤੋਂ ਹੈਰਾਨ, ਮੇਰੇ ਸਾਹਮਣੇ ਕੋਈ ਅੜਨ ਵਾਲਾ ਨਹੀਂ, ਇਹ ਕੌਣ ਨੇ ਜਿਹੜੇ ਮੇਰੇ ਸਾਹਮਣੇ ਅੜ ਕੇ ਖਲੋਤੇ ਜੀ? ਅਹਿਮਦ ਸ਼ਾਹ ਅਬਦਾਲੀ ਨੂੰ ਹਾਰ ਵੇਖਣੀ ਪਈ। ਉਹਦਾ ਪ੍ਰਭਾਵ ਹੌਲੀ ਹੌਲੀ ਘਟਦਾ ਗਿਆ ਤੇ ਪੰਜਾਬ ਦੇ ਜਲੰਧਰ ਦੁਆਬਾ ਦੇ ਜਿੰਨੇ ਵੀ ਇਲਾਕੇ ਸੀ, ਇਹ 10-15 ਵੱਡੇ ਇਲਾਕੇ ਬਣਦੇ ਆ, ਜਿਹੜੇ ਸਾਰੇ ਸਰਦਾਰ ਜੱਸਾ ਸਿੰਘ ਨੇ ਆਪਣੇ ਕਬਜ਼ੇ ਵਿੱਚ ਕੀਤੇ। ਇਹਨਾਂ ਦੀ ਸਾਰੀ ਦੇਖਭਾਲ ਆਪਣੀ ਨਿਗਰਾਨੀ ਵਿੱਚ ਕੀਤੀ ਜੀ। ਆਪਣੀ ਇਸ ਫੌਜ ਨੂੰ, ਆਪਣੀ ਇਸ ਸੈਨਾ ਨੂੰ ਇਸ ਮਹਾਨ ਯੋਧੇ ਜਰਨੈਲ ਨੇ ਬਹੁਤ ਵਧਾਇਆ, ਕਿਉਂਕਿ ਜਿਨ੍ਹਾਂ ਦੇ ਕੋਲ ਸਤਿਗੁਰੂ ਦੇ ਘਰ ਦੀ ਗੁਰਮੱਤ ਸੀ, ਉਹਨਾਂ ਨੇ ਆਪਣੀ ਇਸ ਮੱਤ ਰਾਹੀਂ ਸੰਸਾਰ ਵਿੱਚ ਚੰਗੇ ਉਪਦੇਸ਼ ਵੰਡੇ ਤੇ ਉਹਨਾਂ ਦੇ ਉਪਦੇਸ਼ਾਂ ਨੂੰ ਅੱਜ ਵੀ ਸੰਸਾਰ ਦੇ ਵਿੱਚ ਸਾਂਭਿਆ ਜਾਂਦਾ ਹੈ। ਕਦੇ ਕਿਰਦਾਰ ਸੀ ਸਾਡੇ ਸਿੱਖਾਂ ਦਾ, ਦੂਰੋਂ ਆਵਾਜ਼ ਮਾਰ ਕੇ ਦੂਜੇ ਘਰਾਣੇ ਦੇ ਲੋਕ ਕਹਿੰਦੇ ਸੀ, "ਮੋੜੀਂ ਬਾਬਾ ਡਾਂਗ ਵਾਲਿਆ, ਮੋੜੀਂ ਬਾਬਾ ਕੱਛ ਵਾਲਿਆ।" ਭਾਵ ਜੱਤ ਸੱਤ ਨੂੰ ਕਾਇਮ ਰੱਖਣ ਵਾਲਿਆ, ਸਾਡੀ ਇੱਜ਼ਤ ਨੂੰ ਬਚਾ ਸਕਣਾ ਤੇ ਤੂੰ ਬਚਾ ਸਕਣਾ। ਪਰ ਅੱਜ ਝਾਤ ਮਾਰ ਕੇ ਵੇਖੀਏ ਆਪਾਂ ਕਿਸ ਪਾਸੇ ਨੂੰ ਤੁਰ ਪਏ। ਸਰਦਾਰ ਜੱਸਾ ਸਿੰਘ, ਜਿਨ੍ਹਾਂ ਦਾ ਸਾਡੇ ਸਿੱਖ ਕੌਮ ਵਿੱਚ ਬਹੁਤ ਵੱਡਾ ਕਿਰਦਾਰ ਹੈ, ਉੱਚਾ ਰੁਤਬਾ ਰਿਹਾ, ਰਾਮਗੜ੍ਹੀਆ ਕੌਮ ਨੂੰ ਮਾਣ ਦੇਣ ਵਾਲੇ। ਤੇ ਅੱਜ ਵੀ ਤੁਸੀਂ ਦਰਬਾਰ ਸਾਹਿਬ ਜਾਓ, ਦਰਬਾਰ ਸਾਹਿਬ ਦੀਆਂ ਪਰਕਰਮਾਂ ਜਿੱਥੇ ਦੁੱਖ ਭੰਜਨੀ ਬੇਰੀ ਹੈ ਨਾ, ਉਹਦੇ ਸਾਹਮਣੇ ਇੱਕ ਬੁੰਗਾ ਹੈ ਜੀ, ਜਿਹੜਾ ਬੁੰਗਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦਾ ਅੱਜ ਵੀ ਹੈ। ਦਿੱਲੀ ਦਾ ਅੱਧਾ ਤਖਤ ਇਸ ਯੋਧੇ ਜਰਨੈਲ ਨੇ ਪੱਟ ਕੇ ਲਿਆਂਦਾ ਤੇ ਇਸ ਆਪਣੇ ਬੁੰਗੇ ਵਿੱਚ ਉਸ ਦਿੱਲੀ ਦੇ ਅੱਧੇ ਤਖਤ ਨੂੰ ਰੱਖਿਆ ਤੇ ਅੱਜ ਵੀ ਉਹ ਦਿੱਲੀ ਤੋਂ ਲਿਆਂਦਾ ਹੋਇਆ ਤਖਤ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਕੋਲ ਬਣਿਆ ਹੋਇਆ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੇ ਬੁੰਗੇ ਵਿੱਚ ਅੱਜ ਵੀ ਬਰਕਰਾਰ ਹੈ, ਪਿਆ ਏ। ਤੇ ਜਿਹਦਾ ਸਬੂਤ ਇਹ ਵੇ ਕਿ ਉਸ ਸਮੇਂ ਇਹਨਾਂ ਦੀ ਤਾਕਤ ਤੇ ਇਹਨਾਂ ਦਾ ਮੁਕਾਬਲਾ ਕਰਨ ਵਾਲਾ ਕੋਈ ਯੋਧਾ ਸਾਹਮਣੇ ਅੜ ਨਾ ਸਕਿਆ। ਅੱਜ ਵੀ ਉਹ ਅਣਖ, ਦਿੱਲੀ ਬੇਸ਼ੱਕ ਭਾਵੇਂ ਜਿੰਨੀਆਂ ਮਰਜ਼ੀ ਉੱਚੀਆਂ ਉੱਚੀਆਂ ਆਵਾਜ਼ਾਂ ਮਾਰੇ, ਪਰ ਦਿੱਲੀ ਦੇ ਤਖਤ ਨੂੰ, ਦਿੱਲੀ ਨੂੰ ਫਤਿਹ ਸਾਡੇ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਆਹਲੂਵਾਲੀਆ, ਅਨੇਕਾਂ ਜਰਨੈਲਾਂ ਨੇ ਪਤਾ ਨਹੀਂ ਕਿੰਨੀ ਵਾਰ ਫਤਿਹ ਕੀਤਾ ਤੇ ਆਪਣੇ ਕਬਜ਼ੇ ਵਿੱਚ ਕੀਤਾ ਜੀ। ਉਸ ਮਹਾਨ ਯੋਧੇ ਜਰਨੈਲ ਦੇ ਅੱਜ ਆਪਾਂ ਜਨਮ ਦਿਹਾੜੇ ਨੂੰ ਮਨਾਉਂਦੇ ਹਾਂ। ਪਰ ਇਹ ਸਾਰਾ ਕੁਝ ਹੋਇਆ ਤਾਂ ਸੀ ਕਿਉਂਕਿ ਮੱਤ ਦੇ ਵਿੱਚ ਕੀਮਤੀ ਗਿਆਨ ਰਤਨ ਜਵਾਹਰ ਟਿਕ ਗਏ।